ਗੁਰਾਇਆਂ ਦੇ ਨਾਲ ਲੱਗਦੇ ਪਿੰਡ ਕਾਹਨਾਂ ਢੇਸੀਆਂ 'ਚ ਬੀਤੇ ਦਿਨੀ ਚੱਲੀ ਤੇਜ਼ ਹਨੇਰੀ ਕਾਰਨ ਹਵੇਲੀ ਅੰਦਰ ਪਈ ਤੂੜੀ ਨੂੰ ਅੱਗ ਲੱਗ ਗਈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਨਾ ਦਿੱਤੀ ਗਈ। ਫਾਇਰ ਬ੍ਰਿਗੇਡ ਦੀ ਟੀਮ ਅਤੇ ਪਿੰਡ ਵਾਸੀਆਂ ਦੀ ਸਹਾਇਤਾ ਦੇ ਨਾਲ ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਮਰਜੀਤ ਸਿੰਘ, ਤਰਸੇਮ ਸਿੰਘ, ਬਲਾਕ ਸੰਮਤੀ ਮੈਂਬਰ ਅਤੇ ਲਖਵੀਰ ਸਿੰਘ ਨੇ ਦੱਸਿਆ ਕਿ ਸਾਡੇ ਖੂਹ ਲਾਗੇ ਨਹਿਰ ਦੇ ਕਿਨਾਰੇ ਤੇ ਨਾਲ ਲੱਗਦੇ ਖੂਹ ਵਾਲੇ ਮੁੰਡੇ ਨੇ ਅੱਗ ਲਗਾਈ ਹੋਈ ਸੀ, ਜਿਸ ਤੋਂ ਬਾਅਦ ਹਨੇਰੀ ਆਉਣ ਕਾਰਨ ਉਹ ਅੱਗ ਉਹਨਾਂ ਦੀ ਸ਼ੈੱਡ ਵਿੱਚ ਆ ਵੜੀ, ਜਿਸ ਤੋਂ ਬਾਅਦ ਤੂੜੀ ਨੂੰ ਭਿਆਨਕ ਅੱਗ ਲੱਗ ਗਈ। ਉਹਨਾਂ ਕਿਹਾ ਕਿ ਉਹਨਾਂ ਦੇ ਟਰੈਕਟਰ ਅਤੇ ਪਸ਼ੂ ਵੀ ਉੱਥੇ ਹੀ ਬੰਨੇ ਹੋਏ ਸਨ, ਪਰ ਕਿਸੇ ਵੀ ਜਾਨੀ ਨੁਕਸਾਨ ਦਾ ਬਚਾਅ ਰਿਹਾ। ਉਹਨਾਂ ਕਿਹਾ ਕਿ ਉਹਨਾਂ ਦੀਆਂ ਸੱਤਰ ਦੇ ਕਰੀਬ ਤੂੜੀ ਦੀਆਂ ਟਰਾਲੀਆਂ ਸਨ, ਜਿਸ ਕਾਰਨ ਉਹਨਾਂ ਦਾ ਅੱਠ ਤੋਂ ਨੌਂ ਲੱਖ ਦਾ ਨੁਕਸਾਨ ਹੋਇਆ ਹੈ। ਅਮਰਜੀਤ ਸਿੰਘ ਨੇ ਕਿਹਾ ਕਿ ਉਹਨਾਂ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਿਸ ਨੇ ਅੱਗ ਲਗਾਈ ਹੈ ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਉਹਨਾਂ ਨੂੰ ਬਣਦਾ ਮੁਆਵਜ਼ਾ ਦਿਵਾਇਆ ਜਾਵੇ।
ਅਮਰਜੀਤ ਸਿੰਘ ਜੀ, ਸਨ of Sohan Singh, ਪਿੰਡ ਕ- ਪਿੰਡ ਕਾਹਨਾਂ ਢੇਸੀਆਂ ਜੀ।
ਹਾਂਜੀ। ਕੀ ਸਾਰਾ ਮਾਮਲਾ?
ਮਾਮਲਾ ਜੀ, ਸਾਡੇ ਸ਼ੈੱਡ ਤੂੜੀ ਦੀ ਭਰੀ ਹੋਈ ਸੀਗੀ। ਸਾਡੇ ਲਾਗੇ ਸਾਡਾ ਗਵਾਂਢੀ ਸੀਗਾ ਜੱਸਾ ਜੀ ਮੁੰਡਾ, ਉਹਨੇ ਨਹਿਰ ਤੇ ਅੱਗ ਲਾਈ ਹੋਈ ਸੀਗੀ, ਜੋ ਕਿ ਹਨੇਰੀ ਆਉਣ ਦੇ ਕਾਰਨ ਸਾਡੀ ਸ਼ੈੱਡ ਦੇ ਵਿੱਚ ਅੱਗ ਆ ਵੜੀ ਤਾਂ ਸਾਡੀ ਸ਼ੈੱਡ ਜਿਹੜੀ ਸਾਰੀ ਤੂੜੀ ਦੀ ਲੂਹ ਹੋ ਗਈ। ਸੱਤਰ ਟਰੇਲੀਆਂ ਸਾਡੀਆਂ ਤੂੜੀ ਦੀਆਂ ਸੀਗੀਆਂ ਜੀ। ਸਾਰਾ ਸਾਡੇ ਸ਼ੈੱਡ ਦਾ ਨੁਕਸਾਨ ਹੋ ਗਿਆ। ਸਾਡੇ ਸ਼ੈੱਡ ਜਿਹੜੀਆਂ ਕੰਧਾਂ ਵੀ ਉਹ ਵੀ ਸਾਰੀਆਂ ਪਾਟ ਗਈਆਂ ਜੀ। ਨੁਕਸਾਨ ਸਾਡੇ ਸੱਤਰ ਟਰੇਲੀਆਂ ਤੂੜੀ ਦੀਆਂ ਸੀਗੀਆਂ ਜੀ, ਸਾਡੇ ਦਾ ਅੱਠ ਨੌਂ ਲੱਖ ਦਾ ਨੁਕਸਾਨ ਹੋਇਆ ਜੀ।
ਕਦੋਂ ਕਦੋਂ ਲੱਗੀ ਆ?
ਇਹ ਪਰਸੋਂ ਸ਼ਾਮ ਸੱਤ ਕੁ ਵਜੇ ਦੀ ਗੱਲ ਹੈ ਜੀ, ਜਿੱਦਣ ਹਨੇਰੀ ਆਈ ਹੈ। ਦੇਖੋ ਜੀ, ਉਹ ਇਹਦੀ ਗਲਤੀ ਕਰਕੇ ਹੀ ਆਪਾਂ ਕਹਿੰਦੇ ਆ, ਉਹ ਉਹਨੂੰ ਬਣਦਾ ਜੋ ਵੀ ਹੈ ਸਜ਼ਾ ਹੋਣੀ ਚਾਹੀਦੀ ਆ, ਜਾਂ ਸਾਨੂੰ ਉਹ ਆਪਣਾ ਮੁਆਵਜ਼ਾ ਦੇਵੇ ਜਾਂ ਸਾਡੀ ਉਹ ਰਿਪੇਅਰ ਕਰਾ ਕੇ ਦੇਵੇ। ਇਹਨੇ ਨਹਿਰ ਦੇ ਉੱਤੇ ਜੋ ਵੀ ਜਿਹੜਾ ਪੱਤ ਪਰਾਲ ਸੀ ਉਹਨੂੰ ਅੱਗ ਲਾਈ ਹੋਈ ਸੀਗੀ ਜੀ।
ਇਹਨੇ ਰੀਜਨਲ
ਹਾਂ, ਹਨੇਰੀ ਦੇ ਨਾਲ ਲੱਗੀ। ਸਾਡੇ ਬਜ਼ੁਰਗ ਵੀ ਸੀਗਾ, ਜਿੱਦਾਂ ਸਾਡੇ ਚਾਚਾ ਮੇਰਾ ਆ, ਉਹਦੇ ਵੀ ਸਿਰ ਦੇ ਵਿੱਚ ਜਿਹੜੇ ਫਲੂਹੇ ਪੈ ਕੇ ਤਾਂ ਸਿਰ ਦੇ ਗੱਭੇ ਸਿਰ ਲੂਹ ਹੋ ਗਿਆ ਜੀ। ਸੰਦ ਸਵਈਆ ਜਿੰਨਾ ਸਾਡਾ ਟਰੈਕਟਰ, ਟਰੇਲੀਆਂ ਜੋ ਵੀ ਸਾਰੇ ਸ਼ੈੱਡ ਦੇ ਵਿੱਚ ਖੜੇ ਸੀਗੇ, ਉਹ ਅਸੀਂ ਜਾਣੀ ਜਿੱਦਾਂ ਸੇਕ ਦੇ ਵਿੱਚ ਅੱਗ ਬਲਦੀ ਜੀ ਅਸੀਂ ਬਚਾਏ ਆ ਜੀ।
ਕੋਈ ਕੰਪਲੇਂਟ ਵੀ ਕੀਤੀ ਹੈ?
ਹਾਂ, ਕੰਪਲੇਂਟ ਦਿੱਤੀ ਹੈ ਜੀ, ਤਾਂ ਚੌਂਕੀ ਵਾਲੇ ਦੇ ਕੇ ਮੌਕਾ ਦੇ ਕੇ ਸੀਗੇ, ਐਸਐਚਓ ਨੂੰ ਦਿੱਤੀ ਸੀਗੀ, ਪਰ ਕੋਈ ਨਹੀਂ ਗੱਲਬਾਤ ਹੋਈ ਜੀ।
ਮੈਂ ਤਰਸੇਮ ਸਿੰਘ, ਬਲਾਕ ਸੰਮਤੀ ਮੈਂਬਰ, ਪਿੰਡ ਢੇਸੀਆਂ ਕਾਹਨਾਂ। ਮੈਂ ਪ੍ਰਸ਼ਾਸਨ ਨੂੰ ਅਪੀਲ ਬੇਨਤੀ ਕਰਦਾ ਕਿ ਅਮਰਜੀਤ ਸਿੰਘ ਦਾ ਜਿੰਨਾ ਨੁਕਸਾਨ ਹੋਇਆ ਹੈ ਭਰਪਾਈ ਕੀਤੀ ਜਾਵੇ, ਜਿਹੜਾ ਦੋਸ਼ੀ ਹੈ ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਜਾਂ ਉਹ ਰਿਪੇਅਰ ਕਰਾਵੇ। ਤੇ ਉਹ ਸ- ਇਹਨਾਂ ਕੋਲ ਆ ਕੇ ਮਿਹਨਤ ਵਾਲੇ ਬੰਦਾ ਕਰ ਲੈਂਦਾ, ਉਹ ਇਹਨਾਂ ਕੋਲ ਹਾਲੇ ਤੱਕ ਨਹੀਂ ਆਇਆ, ਨਾ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਆ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਬੰਦੇ ਨੂੰ ਇਨਸਾਫ ਦਿਵਾਇਆ ਜਾਵੇ।
ਜਿੱਦਾਂ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਜੀ, ਜਿਹੜਾ ਅੱਗ ਲਾਊਗਾ ਜਾਂ ਜਿਹੜਾ ਵੀ ਕਰੂਗਾ ਇੱਦਾਂ ਦੇ ਕੰਮ, ਉਹਦੇ ਉੱਤੇ ਸਖਤ ਕਾਰਵਾਈ ਕੀਤੀ ਜਾਊ, ਕਿਵੇਂ ਦੇ?
ਪ੍ਰਸ਼ਾਸਨ ਜੀ ਗੱਲਾਂ ਬਾਤਾਂ ਹੀ ਕਰੀ ਜਾਂਦਾ, ਕੋਈ ਕਾਰਵਾਈ ਨਹੀਂ ਹੋ ਰਹੀ ਕਿਸੇ ਤੇ ਵੀ। ਆਹ ਤਿੰਨ ਦਿਨ ਹੋ ਗਏ ਰਿਪੋਰਟ ਦਿੱਤੀ ਨੂੰ ਵੀ, ਹਾਲੇ ਤਾਂ ਕੋਈ ਕਾਰਵਾਈ ਨਹੀਂ, ਸਭ ਕੁਝ ਲੂਹ ਹੋ ਗਿਆ। ਜੇ ਪਿੰਡ ਵਾਸੀ ਨਾ ਸਹਿਯੋਗ ਦਿੰਦੇ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ। ਤੇ ਹਲੇ ਸ਼ੈੱਡ ਨੂੰ ਵੀ ਤਾੜੀ ਤੂੜੀ ਲੂਹ ਹੋਈ ਆ, ਬਾਕੀ ਸਭ ਸੰਦ ਫਿਰ ਸਾਰਾ ਕੁਝ ਬਾਹਰ ਕੱਢਿਆ ਆਲੇ ਦੁਆਲੇ ਪਿੰਡਾਂ ਦੇ ਇਕੱਠੇ ਹੋ ਕੇ ਬੰਦਿਆਂ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਔਖੇ ਵੇਲੇ ਆ ਕੇ ਖੜ੍ਹ ਗਏ ਨਾਲ ਸਾਡੇ। ਐਮ ਪੁਲਿਸ ਵਾਲੇ ਮ- ਮੌਕਾ ਦੇ ਕੇ ਚਲੇ ਗਏ ਆ ਤੇ ਐਂਬੂਲੈਂਸ ਆਈ ਸੀ, ਐਂਬੂਲੈਂਸ ਫਿਲੌਰ ਤੋਂ ਵੀ ਆਈ, ਜਲੰਧਰ ਤੋਂ ਵੀ, ਫਗਵਾੜੇ ਤੋਂ ਵੀ ਆਈ ਆ।
ਮੌਕਾ ਦੇਖ ਕੇ ਗਏ ਜੀ?
Fire fire brigade fire brigade ਆਈ ਸੀ, ਉਹਨੇ ਬਹੁਤ ਮਦਦ ਕੀਤੀ ਆ ਤੇ ਪਰ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਹੈਲਪ ਹੋ ਰਹੀ।
ਮੇਰਾ ਨਾਮ ਲਖਬੀਰ ਸਿੰਘ, ਮੇਰਾ ਪਿੰਡ ਸੁੰਨੜ ਖੁਰਦ ਆ। ਅਤੇ ਮਾਮਲਾ ਜੀ, ਅਸੀਂ ਤਕਰੀਬਨ ਸਾਢੇ ਕੁ ਸੱਤ ਵਜੇ ਇੱਥੇ ਪਹੁੰਚੇ ਹਾਂ।
ਕੀ ਸਾਰਾ ਮਾਮਲਾ?
ਸਾਨੂੰ ਸਾਡੇ ਰਿਸ਼ਤੇਦਾਰ ਨੇ ਇਨਫੋਰਮ ਕੀਤਾ ਅਤੇ ਅਸੀਂ ਜਦੋਂ ਆਏ ਤਾਂ ਇੱਥੇ ਅੱਗ ਕਾਫੀ ਤੇਜ਼ ਸੀਗੀ, ਘੱਟੋ ਘੱਟ ਵੀ ਡੇਢ ਦੋ ਸੌ ਬੰਦਾ ਸੀਗਾ, ਪਰ ਕਿਸੇ ਦੀ ਪੇਸ਼ ਨਹੀਂ ਚੱਲਦੀ ਸੀ। ਫਿਰ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਫਿਲੌਰ, ਉਹ ਪਹੁੰਚੇ ਮੌਕੇ 'ਤੇ, ਕਿਉਂਕਿ ਹਨੇਰੀ ਬਹੁਤ ਸੀ, ਉਹਨਾਂ ਨੂੰ ਵੀ ਟਾਈਮ ਲੱਗ ਗਿਆ। ਅਤੇ ਉਦੋਂ ਬਾਅਦ 'ਚ ਇੱਕ ਜਲੰਧਰੋਂ ਗੱਡੀ ਆਈ ਆ ਅਤੇ ਉਹਨੇ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਪੇਸ਼ ਨਹੀਂ ਚੱਲਦੀ ਸੀਗੀ ਅੱਗ 'ਤੇ। ਅਤੇ ਕੱਲ੍ਹ ਫਿਰ ਅਸੀਂ ਇੱਕ ਫਗਵਾੜਿਓਂ ਆਈ ਫਾਇਰ ਬ੍ਰਿਗੇਡ ਅਤੇ ਇੱਕ ਆਈ ਆਪਣੇ ਫਿਲੌਰੋਂ, ਘੱਟੋ ਘੱਟ ਵੀ ਸਤਾਰਾਂ ਗੱਡੀਆਂ ਅਸੀਂ ਪਾਣੀ ਦੀਆਂ ਪਾਈਆਂ। ਹਜੇ ਵੀ ਤੁਸੀਂ ਦੇਖ ਲਓ ਧੁਖਦੀ ਪਈ ਅੱਗ। ਅਤੇ ਇੱਥੇ ਸਾਰੇ ਟਰੈਕਟਰ ਟਰਾਲੀਆਂ ਇੱਥੇ ਸਾਰਾ ਕੁਛ ਖੜ੍ਹਾ ਸੀਗਾ। ਮੌਕੇ 'ਤੇ ਅੱਗ ਦੇ ਵਿੱਚੋਂ ਕੱਢਿਆ ਸਮਾਨ ਸਾਰਾ, ਪਸ਼ੂ ਪਾ ਸੀਗਾ ਸਾਰਾ ਬਾਹਰ ਕੱਢਿਆ। ਜੇ ਅਸੀਂ ਨਾ ਮੌਕੇ 'ਤੇ ਕੋਈ ਬੰਦਾ ਪਹੁੰਚਦਾ ਤਾਂ ਹੋ ਸਕਦਾ ਸਾਡਾ ਪੱਚੀ ਤੋਂ ਤੀਹ ਲੱਖ ਦਾ ਨੁਕਸਾਨ ਹੋਰ ਵੀ ਹੋ ਜਾਂਦਾ ਅਤੇ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਮਾਲੀ ਤਾਂ ਜਿਹੜਾ ਹੋਇਆ ਹੋਇਆ ਹੀ ਹੈ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਜੀ, ਸਾਡੀ ਜੋ ਵੀ ਹੈ ਸਾਡੇ ਤੇ ਸਾਡੀ ਸੁਣੀ ਜਾਵੇ, ਜਾਂ ਸਾਨੂੰ ਮੁਆਵਜ਼ਾ ਮਿਲੇ ਜਾਂ ਸਾਡਾ ਕੁਛ ਨਾ ਕੁਛ ਹੱਲ ਹੋਵੇ। ਜਿਹੜਾ ਵੀ ਕੋਈ ਵੀ ਜਿਹਨੇ ਵੀ ਕੀਤਾ ਇਹ ਕੰਮ, ਉਹਨੂੰ ਸਜ਼ਾ ਮਿਲੇ।
ਉਧਰ ਦੂਸਰੇ ਪਾਸੇ ਜਦੋਂ ਲਾਗਲੇ ਖੂਹ ਵਾਲੇ ਵਿਅਕਤੀ ਜੱਸੇ ਦਾ ਪੱਖ ਜਾਣਨ ਲਈ ਉਨ੍ਹਾਂ ਤੱਕ ਪਹੁੰਚ ਕੀਤੀ ਗਈ ਤਾਂ ਉਨ੍ਹਾਂ ਨੇ ਫਿਲਹਾਲ ਮੀਡੀਆ ਵਿੱਚ ਕੋਈ ਵੀ ਪੱਖ ਰੱਖਣ ਤੋਂ ਮਨਾ ਕਰ ਦਿੱਤਾ।